آيا پٹھان جي زندان آيا جي زندان तूं हलो त ਬਾਪੂਆਂ ਆਂ ਕਰਦੇ ਆਂ ਬਾਈ ਬਾਪੂ ਆ ਬਾਹਰ ਜਾ ਖੜ ਜਾ ਬਾਪੂ ਨੂੰ ਲੰਗੇ ਆਉਂਦੇ ਮੂੰਹ ਇਧਰ ਬਾਈ ਉਹ ਦੇਖਦਾ ਖੜਾ ਰਹਿਦੇ ਹੁਣ ਜਿੰਦਾਬਾਦ ਕੋ ਮੜ ਕੇ ਮਰਦੇ ਆਉਂਦੇ ਨਗਰ ਸਰਪੰਚ ਜਿੰਦਾਬਾਦ भाई मारे भई बन ਨਮਾਜ਼ ਕਰਦਾ ਸੋਡਾ ਚਾਰ ਦੇ ਸਲਾ ਦਾ ਚੌਂਦੀਆ ਜੀਰਾ ਦਾ ਜਿਹੰਗਰ ਸਿੰਘ ਸਾਡੀਆਂ ਗਰੂਪੀਆਂ ਦਾ ਅੱਜ ਆ ਗਿਆ ਦਾ ਬਾਪੂ ਜੀ ਖੜੇ ਨੇ ਨਵਦੀਪ ਭਰਾ ਜਿੰਨੇ ਵੀ ਤੁਸੀਂ ਬਾਈ ਚੱਲ ਕੇ ਆਏ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਅੱਜ ਇਹ ਲਗਾਤਾਰ ਪਿਛਲੇ 40 ਸਾਲ ਤੋਂ ਜਹਰ ਸਾਡੇ ਸਾਡੇ ਡਰਾਮਾ ਦੇ ਵਿੱਚ ਸਾਡਾ ਸਾਰਾ ਪੱਛਮੀ ਮਾਲਵਾ ਤੇ ਕਿ ਰਾਜਸਥਾਨ ਤੱਕ ਦੇ ਲੋਕਾਂ ਦੇ ਰਾਸਤੇ ਰਾਜਸਥਾਨ ਦੇ ਲੋਕਾਂ ਦੇ ਧੰਗਾਂ ਦਾ ਐਵੇਂ ਉਹ ਵੀ ਯਾਰ ਪੁੱਛਦੇ ਅਗਰ ਨਹੀਂ ਇਥੇ ਇਹ ਭਾਈ ਇਹ ਆਪਣੇ ਦੇ ਸੀਗੇ ਆਇਆ ਸੋ ਵੀ ਆਇਆ ਉਹ ਇਹਨਾਂ ਨੇ ਬਹੁਤ ਧੱਕਾ ਤੇ ਪ੍ਰਭਾਵ ਅਸੀ ਕੀਤੀ ਬਹੁਤ ਚੋਣ ਕੀਤੀ ਬਹੁਤ ਜਿੰਦਗੀ ਆਪਣੇ ਘਰਾਂ ਦੇ ਅੱਗੇ ਅੱਛਾ ਇਹਨਾਂ ਨੇ ਘੇਰੇ ਲਗਵਾਣ ਕੀਤੇ ਰਾਹ ਦੇ ਵਿੱਚ ਵੀ ਗੱਡੀਆਂ ਘੇਰੀਆਂ ਲੱਗਾ ਮੈਨੂੰ ਮਰੇ ਕਰਨਾ ਨਹੀਂ ਦਿੱਤਾ ਅੱਡੀ ਚੋਟੀ ਦਾ ਦਿਓ ਬੰਦੇ ਆ ਲੈ ਲੈ ਕੇ ਵੀ ਇਹ ਜਿਹੜਾ ਇਹਨਾਂ ਲੋਕਾਂ ਨੂੰ ਇਹ ਪਹੁੰਚ ਨਾ ਦਿੱਤਾ ਜਾਵੇ ਕਿਸੇ ਨੂੰ ਪਹੁੰਚ ਹਟਾਉ ਇਹ ਰਾਹੀ ਦੀ ਸ਼ੁਰੂਆਤ ਹੈ ਆਪਾਂ ਨੇ ਇਹ ਜੱਟ ਵਾਲੇ ਕਾਪੜਾ ਪੱਟਿਆ ਹਲੇ ਜੋ 40 ਸਾਲ ਤੋਂ ਲਗਾਤਾਰ ਮੈਂ ਜਣਾ ਕੰਨੀ ਕਰ ਤੀ ਰਹਿਆ ਅੱਜ ਆਪ ਕੋ ਉਹਦੇ ਦੀ ਇੱਕ ਸ਼ੁਰੂਆਤ ਕੀਤੀ ਹੈ ਕਤਮਾ ਚੱਕਿਆ ਲੜਾਈ ਹਲੇ ਪਾ ਜਿਤਨੀ ਬਹੁਤ ਜ਼ਰੂਰੀ ਹੈ ਕਿ ਹਲੇ ਆਪਣਾ ਪੰਚਰ ਨੇੜੇ ਨਹੀਂ ਹੈਗੀ ਨੇੜੇ ਵੀ ਹੈ ਕਤਮਾ ਵੀ ਆਪਾਂ ਜੇਲਾ ਸੋਸਕਾ ਤੋਂ ਟਿਕਨੀ ਲਿਆ ਆਪਣਾ ਜੱਟ ਲਿਆ ਮੋਰਚਾ ਹਲੇ ਮੋਰਚਾ ਨਹੀਂ ਜਿੱਤਿਆ ਜਿਵੇਂ ਕਿ ਤੁਹਾਨੂੰ ਅੱਥੇ ਪਤਾ ਲੱਗਿਆ ਜਿਵੇਂ ਮੈਨੂੰ ਗੱਲ ਹੋਈ ਲਈ ਉਹ ਕਹਿੰਦੇ ਵੀ ਇਹ ਜਿਹੜਾ ਮਹਾਦਰ ਕੇ ਆਲਾ ਮਹਾਦਰ ਕੇ ਨਾਲ ਜਿਹੜਾ ਪ੍ਰਾਗ ਜਿੱਥੋਂ 1.5 ਕਰੋੜ ਲੀਟਰ ਪਾਣੀ ਇੱਕ ਦਿਨ ਦੇ ਵਿੱਚ ਪੈਂਦਾ ਜ਼ਹਿਰ ਦਾ ਕੈਮੀਕਲ ਦਾ ਉਹ ਇਹਨਾਂ ਨੇ ਦੋ ਜ਼ਿਲ੍ਹਿਆਂ ਦਾ ਸਮਾਖੇ ਐਡੀਵੀ ਸਾਹਿਬ ਨੂੰ ਕਹਿੰ ਕੇ ਕਿ ਦੋ ਦਿਨਾਂ ਦੇ ਵਿੱਚ ਇਸੀ ਐਡੀਸੀ ਕਿ ਅਜਿਹਾ ਤੋਂ ਨਾਲੇ ਵਿੱਚੋਂ ਬਾਸ ਕਹਿਣਾ ਜ਼ਰਾ 11 ਬੰਦ ਕਰ ਦੇਣਾ ਜਿਹੜਾ ਨਾ ਕੋਲ ਨਹੀਂ ਕਿਲਾ ਆਪਣਾ ਟਾਈਟਰ ਹੋ ਰਿਹਾ ਜੇ ਉਹਨਾਂ ਕੋਲ ਪੜਦਾ ਜਿਹੜਾ ਉਹ ਅਸੀਂ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਉਹ ਪਾਕਿਸਤਾਨ ਨਾਲ ਵੀ ਕੋਈ ਅਸੀਂ ਜਿਹੜੀ ਨਾ ਕਾਨੂੰਨੀ ਟਿਕੜਿਆ ਹੋਈ ਉਹ ਪੂਰੀ ਕਰਨੀ ਹੈ ਉਹ ਕਿਹਾ ਉਹ ਜਿਹੜਾ ਵੀ ਸ਼ੁਰੂ ਆਤਾ ਜਿਹੜੇ ਕੰਨ ਨਹੀਂ ਜਾਣੇ ਵੀ ਪਹੁੰਚਦੇ ਨੇ ਜਿਹੜੇ ਕਲੇਜੇ ਖੂਦੂਦ ਕੋਲ ਬੰਦੇ ਨੇ ਅੱਜ ਖੂਦੂਦ ਕੋਲ ਆਲੇ ਨੇ ਬਹੁਤ ਮੋਰਚੇ ਤੇ ਲੱਗਦੇ ਰਹਿਆ। ਉਹ ਸੁਪਰ ਬਾਦ ਕੀਆ ਨੇ ਮੋਰਚਾ ਲਾਇਆ ਪਰ ਕਿਸੇ ਵੀ ਮੋਰਚੇ ਨੇ ਇੱਕ ਗ੍ਰੂਨ ਗੱਦੀ ਸਾਡੇ ਸਾਹਮਣੇ ਪਾਉਣ ਤੋਂ ਛੋਟ ਨਹੀਂ ਸਕੀ। ਆ ਤੁਹਾਡੀ ਬਹੁਤ ਵੱਡੀ ਜੇਤ ਜਤਾ ਕਰ ਦਿੱਤੋ 1.5 ਕਰੋੜ ਰੁਪਏ ਜਹਾਰਾ ਆ ਦੋਸਰਾਂ ਨੂੰ ਬੰਦ ਕਰਾ ਦੇ ਤੁਹਾਡੀ ਜਿੱਤ ਆ। ਬੋਲ ਹਾਰਾ

ਉਹਨਾਂ ਨੂੰ ਨੱਕ ਕੀਤਾ ਇਹਨਾਂ ਦੇ ਲੰਡਕ ਨਾਏ ਉਹਨੂੰ ਪੂਰਾ ਜੋ ਕੰਸੀ ਦਾ ਮੋਢਿਆ ਇੱਥੋਂ ਸੋਸ਼ਲ ਕਾਰੀ ਕਹਿ ਰਹੇ ਆ ਕਿ ਜੇ ਤੁਸੀਂ ਸਾਥ ਨਹੀਂ ਫੁਦਰਾਸ਼ ਕਰਦੇ ਤਾਂ ਕਈ ਵੀ ਕਰ ਸਕਦਾ ਹੈ ਕਿਹੜਾ ਮਰੂ ਸਾਥਮਈ ਹੋ ਕੇ ਅੰਤ ਨੂੰ ਆ ਦੇਗੀ ਅਸੀਂ ਆਪਣੀ ਗੱਲ ਰੱਖਣਾ ਆ ਜੀ ਮੈਂ ਆਸਾਂ ਵੀ ਖਿੱਚੀ ਆ ਆ ਸਾਰੇ ਬੜ ਅਸਲੀ ਵੀ ਕਦੇ ਸਾਰੀ ਪਛਤਰੀ ਆ ਇਹ ਆਪਣੇ ਜਮੀਰ ਤੋਂ ਕਵਾਟ ਜਿਹੜਾ ਜਮੀਰ ਦੀ ਆਪਣੇ ਦੇਦੀ ਆਪਣੇ ਬੱਚਿਆਂ ਦੇ ਲੋਰੇ ਘਰੇ ਜਾ ਕੇ ਨਾ ਸੱਤਾਂ ਫਲਾਕੇ ਦਾ ਫਿਰ ਅਮਰ ਦੇਖ ਤੁੱਛੇ ਕਿ ਇਹ ਲਈ ਗਾਤ ਤਾਂ ਸਹੀ ਆ ਅੱਧਾ ਸਹੀ ਨਹੀਂ ਕਹੇ ਤੁਸੀਂ ਪਿੰਡ ਦੇ ਲਈ ਇਹ ਜਿਹੜਾ ਛੋਡੇ ਨਹੀਂ ਕਲਾਜ ਆ ਗਿਆ ਬਾਈ ਮੰਨ ਲੋ ਤੁਸੀਂ ਕਹਿੰਦੇ ਅਸੀਂ ਫਿਰ ਤੋਂ ਕਰਾਂਗੇ ਉਹ ਬੜੀ ਫੈਸਲਾਤ ਕਰੀ ਤੇਰਾ ਨਾਰੀ ਫੜਾ ਸਾਡੇ ਕੋਲ ਤੇ ਖੇਤ ਜੀ ਇਹਨਾਂ ਦੇ ਦੱਸੀਏ ਦਵਾਈ ਕੈਮੀਕਲ ਪਾਈ ਜਾਂਦਾ ਫੋਟ ਕਾਸਤੇ ਸਾਰੇ ਪੰਜਾਬ ਦੇ ਪਾਣੀ ਦੀ ਗ੍ਰੇਮੀਆ ਲਾ ਕੇ ਕੋਈ ਪਾਣੀ ਟੀਨਜੋਬ ਨਹੀਂ ਲਿਆਇਆ ਸੀ। ਜੋ ਸੋਗਾ ਵੀ ਸਰਜ ਬੰਦਾ ਮੈਂ ਜਿੱਨੇ ਕੋਈ ਪੁਲਸਾਂ ਹੀ ਕਲੀਅਰ ਨੂੰ ਆਂਦੇ ਆਇਆ ਹੋਰਦੇ ਤੋਂ ਆਇਆ। ਆ ਸੰਕਿਆ ਹਜ਼ਾਰਾਂ ਦੀ ਗ੍ਰਿੰਦੀ ਆ ਪੁਲਿਸ ਲੱਗੀ ਸੀ। ਥੋੜੇ ਬੇਇਨਤੀ ਕਰਦਾ ਕੋਈ ਬਲੀਪੁਰ ਪਿੰਡ ਜਾ ਕੇ ਦੇਖਾ ਪੱਲੀ ਪੱਥੇ ਦਾ। ਜੇ ਬਾਸਮੇ ਦੇ ਖੜ ਵੀ ਲੋ ਪਾਣੀ ਕੋਲੇ ਤਾਂ ਨਾ ਨਾਮ ਦਾ ਤਾਹਣਾ ਸਭਾ ਤੇ ਸਭ ਪਾਣੀ ਪੈ ਗਏ। ਜਿਹਨੇ ਮੈਨਾਂ ਜੇਰਾ ਨੂੰ ਪਾ ਕੇ ਮਾਰਤਾ ਜਰਾ। ਅਜੀ ਬਿੜਾ ਗਾ ਦੀ ਬੜੀ ਤਰਫੁਨੇ ਕੱਢਿਲੇ। ਔਰ ਨਹੀਂ ਆ ਕਦੇ ਆਪਣੀ ਜ਼ਮੀਰ ਦੀ ਆਪਣੀ ਇਨਸਾਨੀਅਤ ਦੀ ਆਵਾਜ਼ ਨਹੀਂ ਸੁਣੀ ਜੀ। ਸੋਚ ਕਰਕੇ ਇਹ ਬਹੁਤ ਦੁਖਦੀ ਗੱਲ ਆ ਸਰਕਾਰ ਨੇ ਕੋਈ ਕਰਮਚਾਰੀ ਛੱਡੀ ਉਹਨਾਂ ਨੂੰ ਬਰਾਬਰ ਸਖਿਆ ਦੇ ਕੇ ਟਕਰਾਅ ਕਰਨ ਦਾ ਮਾਹੌਲ ਵੀ ਬਣਾਇਆ ਉਹਨੂੰ ਕਹਾਣਾ ਬਣਾ ਕੇ ਭੁੰਗੇਰਨ ਦਾ ਮਾਹੌਲ ਵੀ ਬਣਾਇਆ ਇਹ ਇਨਾ ਬਦਨਸਾਬ ਹੋਇਆ ਭਾ ਲੋ। ਫਿਰ ਧੰਨਵਾਦ ਸਾਰੇਆਂ ਦਾ ਜਿਉਂਦੇ ਬਹਾਦਰੋ ਸਪੈਸ਼ਲ ਮੈਂ

भॻवंत माना भॻवान भई मैथा का साल la verdad oh, no. oh, no. oh, no.

ਆਪ ਜੁੜ ਕੇ ਬੈਠੇ ਆ ਮਾਣੀ ਕੋਈ ਜਾਨ ਨਾ ਪਾਤਾ ਯਾਰ ਕੋਈ ਖੇਡ ਨਹੀਂ ਕਰਦਾ দাদা ਕੋਈ ਜਗਾ ਕੋਈ ਜਗਾ ਕੇ ਨਾ ਲਾਵਾ ਕੋਲ ਨਹੀਂ ਬਈ ਸੇ ਤਰੀਕੂ ਸਾਡੇ ਇਨਸਾਨਾਂ ਨੇ ਗਾਹ ਨੂੰ ਫੇਰ ਪੰਚਾ ਲੋਜ ਮੰਦਰ ਤਾਡੀ ਲੋੜ ਆ ਸੇ ਬਈ ਨਹੀਂ ਲਗਾ ਤਾ ਸੈਂਟਰ ਸਾਡੇ ਦੇ ਹਮਲਾ ਕਰਕੇ ਚੰਦਾ ਬਣੇ ਹੁੰਦਾ ਪਰ ਮੈਨੂੰ ਦੱਖਣ ਦੂਰ ਲੱਗਿਆ ਪਈ ਅੱਜ ਆਪ ਜੈਸੇ ਆਖ ਕਾਹਨ ਲੱਖਾ ਨਾ ਹੋਣਾ ਚਾਹੀਦਾ ਠੀਕ ਹੈ ਰਾਨੇ ਤੋਂ ਆ ਗਿਆ ਕਿਲਾਸਾ ਤੋਂ ਆ ਗਿਆ ਜੀ ਮਾਨ ਸਾਹਿਬ ਤੋਂ ਆ ਗਿਆ ਤੋਂ ਆ ਗਿਆ ਤੋਂ ਮੁੱਕੇਵਾੜਾ ਤੋਂ ਆ ਗਿਆ ਪਾਈ ਤੋਂ ਮਿਲਣੇ ਪਿੰਡਾਂ ਦੇ ਕਿੱਥੇ ਕਿਹੜੇ ਪਿੰਡਾਂ ਤੋਂ ਕਿੰਨੀ ਜਾਇਮੋਂ ਭਰੀਆ ਬਾਹਰੋਂ ਮੇਢੀਆਂ ਸੀ ਜੀ ਜਾਨ ਬੜੀ ਲੱਗੀ ਜਾਨਾ ਕਿਤਨਾ ਵੀ ਆਏ ਸਾਡੇ ਸੇਖ ਸਾਰੇ ਬੈਠੇ ਜਿਹੜੇ ਕਹਿੰਦੇ ਸੀ ਕਿ ਹਿੰਦੂ ਤੋਂ ਖਾਣ ਨਹੀਂ ਕਰਸੇ ਅੱਜ ਆ ਵੀ ਆਏ ਉਹਨੇ ਦੇਖੀ ਹੈ ਇਹ ਦੁਆਰੇ ਕੋਈ ਨਹੀਂ ਆਉਂਦਾ ਬਈ ਜੀ ਇਹ ਪਾਣੀ ਪਾਣਾ ਸੰਗ ਹੈ ਇਹ ਹਰ ਜੀ ਦਾ ਸਿਕਨੂੰ ਫਿਲਮ ਦਾ ਪਾਇਦਾ ਕੋਈ ਨਹੀਂ ਆਉਂਦਾ ਉਹ ਖਾਣ ਸੁਪ ਬਾਈਨੋ ਪਾ ਸੰਗਾ ਉਹਨਾਂ ਦੇ ਘਾਪੂ ਜੀ ਇਹਨਾਂ ਨੂੰ ਮਨੋਕਲਾ ਗਿਆ ਚਾਹ ਕਿ ਵੀ ਸਾਡੀ ਜਨ ਕਾਲਾ ਅੱਜ ਕਿਸਾ ਦਾ ਨਿਕਾ ਜੋ ਇਨਾ ਬੜਾ ਧੰਨਵਾਦ ਆ। ਫਰਦੂਸ ਜੀ ਸਾਲਾਂ ਤੋਂ ਕੰਪਨੀ ਜੀ ਵੀ ਆਏ ਜੇ। ਇਨਾ ਮਾਰੀ ਪੈ ਕਿਦਾ ਕਿਦਾ ਮਾਰਾ ਜੇ ਤੁਸੀਂ। ਜਰਦੀਪ ਪਾਇਆ بھائی ਸਾਡਾ ਤਰਨ। ਇਹ ਰਹਿਣੇ ਤੋਂ ਬਹੁਤ ਸੇ ਆਪਣੇ ਨਾਲ। ਸੋ ਦੋਸਤਾਂ ਦਾ ਸਨਮਾਨਾ ਜਿੰਨੇ ਵੀ ਆਇਆ ਸਭ ਨੂੰ ਦਿੱਤਾ। ਕਿਦਾ ਕਿਦਾ ਨਾਲ ਮਾਰੀ ਜਾਲ ਦਾ ਸਾਰਿਆਂ ਦਾ ਧੰਨਵਾਦ, ਤਹਿ ਦਿਲੋਂ ਧੰਨਵਾਦ। ਹੁਣ ਇੱਕ ਮੇਰੀ ਬੇਨਤੀ ਹੋਰ ਸੁਣਦੇ ਜਾਓ। ਜੇ ਅੰਦਰ ਕਰਦੇ ਆ। ਦੇ ਗੱਲ ਤੇ ਖੜਦੇ ਜਾਇਆ ਕਰੇ ਐਡੀਸੀ ਤੋਂ ਖਾਵੇ ਕਿ ਦੋ ਨਾ ਫੱਕੇ ਬੰਦ ਹਫਤੇ ਬਾਅਦ ਤੁਨੀ ਫਕੇ ਦਾ ਦਮ ਆਣੀ ਮੈਂ ਇੱਕ ਦੂ ਮਾਰ ਸੋ ਜੋ ਜ ਦੂ ਬਾਰੇ ਕੋਈ ਸਾਪੜ ਗਿਆ ਸਦਾ ਤਾਂ ਅੰਤ ਤੇ ਹਾਸ ਤੇ ਇਸ ਤਰ੍ਹਾਂ ਦਾ ਸਭਾ ਸੁਪਨਾ ਜਿਹੜਾ ਵਿਸ਼ੇਸ਼ ਜਿੱਤਾ ਗਾ ਦੋਲੇ ਚੇਂ ਖੰਡੇ ਬਾਤ ਦੀ ਕੋਲ ਚਾਰ ਚੁੱਕੀ ਤੇ ਰਾਤੋ ਉਹ ਵੀ ਉਹ ਪਰ ਉਹ ਫਸਾਫ ਕਰਨਾ ਇਹ ਮੇਰੇ ਤੇ ਹੋਇਆ ਮੈਂ ਨਹੀਂ ਮੁੱਕੀ ਨਹੀਂ ਸੁਣਾਈ

ਸਹੀ ਜੀ ਬੰਦ ਕਰਾ ਆਇਆ ਹੁਣ ਤੋਂ ਮੈਂ ਬੰਦ ਕਰ ਦੇ ਮੈਂ ਉਹਦਾ ਧੰਨਵਾਦ ਜਦ ਤੂੰ ਹੀ ਮੋੜ ਕੇ ਮੇਰੇ ਵੀਰਾਂ ਤੁਮ ਬਹੁਤ ਬਹੁਤ ਧੰਨਵਾਦ ਭਾਈ ਅੱਜ ਇੱਧਰ ਨੂੰ ਆਇਆ ਸੀ ਨਾ ਸੁਰਦਾ ਆਇਆ ਸੀ ਨਾ ਆਕਾ ਮੈਂ ਤਾਂ ਪਤਾ ਨਹੀਂ ਲੱਗਾ ਰਹਾ ਰਖਣਾ ਪਾ ਕੇ ਤੂੰ ਬੋਲਣਾ ਕਰਮ ਨਾ ਕਹਦੇ ਯਾਰ ਇਹ ਮਾਫੀ ਆ ਭਾਈ ਮੈਂ ਸੋਚਿਆ ਪਿਆ ਤੀ ਹਜ਼ਾਰ ਆ ਸੁਣਦੇ ਆ ਉਹ ਪਤਾ ਨਹੀਂ ਲੱਗਿਆ ਭਾਈ ਕਈ ਵਾਰੀ ਬਹੁਤ ਹੀ ਕਿਸ਼ਮਤ ਆ ਸੋ ਜੀ ਮੈਂ ਸੁਰਪੁਰ ਸਾਰੇ ਪੰਜਾਬੀਆਂ ਤੋਂ ਮਿਹਰਬਾਨੀ ਮੰਗਦਾ ਮਾਫੀ ਮੰਗਦਾ ਨਹੀਂ ਜੇ ਕੋਈ ਉਹ ਸ਼ਾਮ ਪਾਇਆ ਜਨਮ ਜੀ ਸਾਨੂੰ ਮਾੜੀ ਕਰਿਆ ਜਨਮ ਜੀ ਯਾਦਾਂ ਵੀ ਨਹੀਂ ਦਿੰਦੇ ਮਾਰਦੇ ਵੀ ਰੋਣ ਵੀ ਨਹੀਂ ਦਿੰਦੇ ਸਾਥ ਸਿਰੋ ਵੀ ਘਾਰ ਕਰਦੀ ਸਨੀ ਨਾ ਜਨਮ ਵੋਕਨਰ ਘਾਰ ਕਰਦੇ ਮਾਰਦੇ ਕੋਈ ਮਾਰਦੇ ਨਹੀਂ ਕੋਈ ਜੀ ਤੁਸੀਂ ਮੇਰੇ ਆਪਣੇ ਤੋਂ ਸਭ ਤੋਂ ਸਾਰਾ ਖਮਾ ਚਾਹ ਰਿਹਾ ਹਾਂ ਹਾਂਜੀ ਜੇ ਤੁਸੀਂ ਜੇਕਰ ਮੈਂ ਆਪਣੇ ਭਾਈ ਨੇ ਕਿਹਾ ਕੋਈ ਨਹੀਂ ਮਿੰਟ ਤੇ ਮੈਂ ਹਾਂ ਵਿਚਾਰ ਸਕਦਾ ਆਪਣੀ ਸਮਰਥਨ ਕਰਨਾ ਚਾਹ ਲਈ ਪਰ ਕੱਦੇ ਰੋਜੋ ਤੇ ਇੱਕ ਤਾਂ ਖੇਤ ਇੱਕ ਇੱਕ ਤਾਂ ਸਾਬ ਨਾਲ ਜਿੱਤ ਪੰਜਾਬ ਪਾਣੀਆਂ ਦੀ ਆ ਵੋਦੀ ਦੀ ਧਰਤੀ ਕਿਸਾਨੀ ਦੀ ਸਾਡੇ ਮਜ਼ਦੂਰਾਂ ਦੀ ਜਿਹੜੀ ਮਰਜ਼ੀ ਗੱਲਾਂ ਕਰਦੇ ਆ ਭਾਈ ਉਦੋਂ ਵੀ ਸਾਡਾ ਫਾਟਾ ਮੰਦਾ ਨਿਕਲੋ ਰੋਜ਼ਮਰੋਜ਼ ਕੰਮ ਕਰੋ ਤਾਂ ਮੈਂ ਉਸਨੇ ਇਤਰਾਮ ਬਹੁਤ ਬਹੁਤ ਬੋਲੇ ਜੀ ਸਾਰੇ ਹਾਂ

ਤੇ ਫੇਰ ਬਾਕੀ ਫੈਕਟਰੀਆਂ ਲੰਬੀ ਲੜਾਈ ਆ ਦਹੀਆ ਲੈ ਕੇ ਚੱਲੋ ਜੇ ਅਸੀਂ ਆਪਾਂ ਟਰਨ ਬਾਈ ਟਰਨ ਚੱਲਣਾ ਉਹ ਵਦੂ ਦੀ ਪੱਕਾਲੇ ਪਾਣੀ ਤੇ ਬਰਵਾਸਤ ਆ ਅਸਲ ਮੇਰੀ ਤੁਹਾਨੂੰ ਬੇਨਤੀ ਹੈ ਸ਼ਾਂਤੀ ਨਾਲ ਜਾਣਾ ਹੁਣ ਆਪਣੀ ਇਹਨਾਂ ਨਾਲ ਜੋ ਗੱਲ ਹੋਈ ਸੀ ਉਹ ਨਿੱਕੀ ਹੈ ਹਥਿਆਰ ਰਿਓ ਜੇ ਕੋਈ ਆਉਂਦਾ ਠੀਕ ਹੈ ਸ਼ਰੂ ਪਹਿਲੀ ਜਿੱਤ ਦੀ ਤੁਹਾਨੂੰ ਵਧਾਈ ਹੋ ਸੁਭਾਨ ਅੱਲਾਹ ਬੋਲੋ